ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਦੇ ਉੱਤੇ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਜਿਹੜਾ ਨਵਾਂ ਸਫ਼ਰ ਸ਼ੁਰੂ ਕਰਨ ਜਾ ਰਹੇ ਹਾਂ ਨਾ, ਇਹ ਆਪਣਾ ਸਫ਼ਰ ਹੋਊਗਾ ਪੰਜਾਬ ਤੋਂ ਲੈ ਕੇ ਰਾਜਸਥਾਨ ਤੱਕ ਦਾ। ਇਸ ਵਾਰ ਜਿਹੜਾ ਤੁਹਾਨੂੰ ਆਪਾਂ ਪੁਸ਼ਕਰ ਦਾ ਮੇਲਾ ਦਿਖਾਵਾਂਗੇ ਨਾ। ਤੇ ਮੈਂ ਤੇ ਸੁਖਪ੍ਰੀਤ ਪਿੰਡੋਂ ਥੋੜਾ ਜਿਹਾ ਬਾਹਰ ਆ ਕੇ ਰੁਕੇ ਸੀ ਨਾ, ਤੇ ਬਲੌਗ ਦਾ ਕਰਨ ਲੱਗੇ ਤੇ ਸਟਾਰਟ। ਤੇ ਮੈਂ ਸਮਾਨ ਰੱਖ ਲਿਆ ਆਪਣੇ ਸਾਈਕਲ ਤੇ ਹਨਾ, ਤੇ ਆਹ ਆਪਣੇ ਟੈਂਟ ਦੇ ਵਿੱਚ ਵਿਛਾਉਣ ਵਾਲੇ ਮੈਟ ਨੇ ਹਨਾ, ਤੇ ਨਾਲ ਆਪਣਾ ਸਾਰਾ ਸਮਾਨ ਤੇ ਪੰਪ ਲੱਦ ਲਿਆ ਹਨਾ। ਤੇ ਆਹ ਪਿੱਛੇ ਜਿਹੜੀ ਨੰਬਰ ਪਲੇਟ ਲੱਗੀ ਹੋਈ ਆਪਣੇ ਹਨਾ ਸਾਈਕਲ ਦੇ, ਪੰਜਾਬ ਤੋਂ ਰਾਜਸਥਾਨ। ਤੇ ਇੱਧਰ ਸੁਖਪ੍ਰੀਤ ਨੇ ਰੱਖਿਆ ਹੋਇਆ ਆਪਣਾ ਟੈਂਟ ਤੇ ਆਪਣਾ ਸਮਾਨ। ਆ ਸੁਖਪ੍ਰੀਤ ਦੇ ਸਾਈਕਲ ਦੇ ਉੱਤੇ ਆਪਾਂ ਨੇ ਸਮਾਨ ਲੱਦਿਆ ਹੋਇਆ ਨਾ। ਸੁਖਪ੍ਰੀਤ ਦੇ ਸਾਈਕਲ ਦੇ ਪਿੱਛੇ ਵੀ ਜਿਹੜੀ ਪਲੇਟ ਆਪਾਂ ਨੇ ਲਵਾਤੀ ਪੰਜਾਬ ਤੋਂ ਰਾਜਸਥਾਨ। ਤੇ ਹੁਣ ਬਸ ਇੱਥੋਂ ਜਿਹੜਾ ਆਪਾਂ ਸਫ਼ਰ ਦੀ ਸ਼ੁਰੂਆਤ ਕਰਦੇ ਹਾਂ ਤੇ ਚੱਲਦੇ ਹਾਂ, ਦਿਖਾਉਂਦੇ ਰਹਾਂਗੇ ਤੁਹਾਨੂੰ ਪੰਜਾਬ ਤੋਂ ਲੈ ਕੇ ਰਾਜਸਥਾਨ ਦਾ ਪੂਰਾ ਸਫ਼ਰ। ਬਣੇ ਰਹੋ ਆਪਣੇ ਚੈਨਲ ਦੇ ਨਾਲ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਬਾਈ ਨੋਨੇ ਨੇ ਤੁਹਾਨੂੰ ਦੱਸਿਆ ਵੀ ਨਵਾਂ ਸਫ਼ਰ ਸ਼ੁਰੂ ਕਰਨ ਲੱਗੇ ਆ, ਦਿਖਾਈ ਦਿੱਤਾ ਆਪਾਂ ਸਾਈਕਲਾਂ ਤੇ ਲਿਖਿਆ ਵੀ ਪੰਜਾਬ ਤੋਂ ਰਾਜਸਥਾਨ ਪੁਸ਼ਕਰ ਦਾ ਮੇਲਾ ਦੇਖਣ ਜਾ ਰਹੇ ਆ। ਸਾਈਕਲ ਤਿਆਰ ਖੜੇ ਨੇ। ਤੇ ਪਿਛਲੀ ਵੀਡੀਓ ਭਾਈ ਜਦੋਂ ਅਸੀਂ ਹਿਮਾਚਲ ਗਏ ਸੀ, ਪਿਛਲਾ ਟੂਰ ਸਾਡਾ ਹਿਮਾਚਲ ਦਾ ਸੀ ਸਾਈਕਲਾਂ ਤੇ, ਉਦੋਂ ਨੋਨੇ ਦੇ ਕੋਲ ਸਿੰਪਲ ਸਾਈਕਲ ਸੀ ਵਿਟਾਮਿਨ ਦਾ ਬਿਨਾਂ ਗੇਅਰਾਂ ਵਾਲਾ। ਤੇ ਆਹ ਨਵਾਂ ਸਾਈਕਲ ਲਿਆਂਦਾ ਨੋਨੇ ਨੇ। ਬਹੁਤ ਵੀਰ ਭਾਈ ਕਮੈਂਟ ਕਰਦੇ ਸੀ ਵੀ ਯਾਰ ਨੋਨੇ ਨੂੰ ਵੀ ਲਿਆ ਦਿਓ ਸਾਈਕਲ ਨਾ ਨਵਾਂ। ਤੇ ਦੋਨੋਂ ਹੁਣ ਇੱਕੋ ਜਿਹੇ ਹੋ ਗਏ, ਆ ਵੀ ਰੈਲੇ ਦਾ ਸਾਈਕਲ ਹੈ ਤੇ ਆਪਣੇ ਵਾਲਾ ਵੀ ਰੈਲੇ ਦਾ ਸਾਈਕਲ ਹੈ, ਦੋਏ ਗੇਅਰਾਂ ਵਾਲੇ ਸਾਈਕਲ ਹੋ ਗਏ ਹੁਣ ਦੋਨੋਂ। ਇਹ ਉਨੱਤੀ ਇੰਚੇ ਨੇ ਫਿਰ, ਤੇ ਅਸੀਂ ਇੱਕੋ ਜਿਹੇ ਸਾਈਜ਼ ਲੈ ਲਏ। ਮੇਰੇ ਕੋਲ ਵੀ ਉਨੱਤੀ ਇੰਚ ਸੀਗਾ ਤੇ ਨੋਨੇ ਦੇ ਕੋਲ ਵੀ ਉਨੱਤੀ ਇੰਚ ਆ। ਬਾਕੀ ਸਫ਼ਰ 'ਚ ਬਣੇ ਰਹੋ, ਕਰਦੇ ਆ ਸ਼ੁਰੂਆਤ ਅੱਜ ਦੇ ਸਫ਼ਰ ਦੀ ਤੇ ਸਾਰਾ ਦਿਖਾਈ ਜਾਵਾਂਗੇ ਵੀਡੀਓ ਦੇ ਵਿੱਚ ਨਾਲ ਦੀ ਨਾਲ। ਬਣੇ ਰਹੋ ਆਉਣ ਵਾਲੇ ਦਿਨਾਂ ਦੇ ਵਿੱਚ, ਦੱਬ ਕੇ ਰੱਖਿਓ ਲਾਈਕ ਸ਼ੇਅਰ ਵਾਲਾ ਕੰਮ ਹੈ, ਇਹ ਚੀਜ਼ ਦੀ ਲੋੜ ਹੈ ਹੁਣ ਲਾਈਕ ਸ਼ੇਅਰ ਸਬਸਕ੍ਰਾਈਬ ਦੀ। ਬਾਕੀ ਨੋਨੇ ਵਾਲੇ ਚੈਨਲ ਨੂੰ ਵੀ ਕਰਿਓ ਸਬਸਕ੍ਰਾਈਬ, ਦੱਬ ਕੇ ਸ਼ੇਅਰ ਕਰ ਦਿਓ ਮਿੱਤਰਾਂ ਦੋਸਤਾਂ ਨਾਲ, ਫਿਰ ਪਤਾ ਲੱਗ ਜਾਂਦਾ ਭਾਈ ਨੌ ਨੌਜਵਾਨਾਂ ਨੇ ਨਵਾਂ ਸਫ਼ਰ ਸ਼ੁਰੂ ਕਰ ਲਿਆ। ਓਕੇ ਜੀ ਓਕੇ। ਸਾਈਕਲ ਤੇ ਆਪਾਂ ਲੱਦਦੇ ਆ।
ਤੇ ਆਪਾਂ ਜਿਹੜਾ ਤੰਗ ਪੁਲ ਦੇ ਤਕਰੀਬਨ ਨਜ਼ਦੀਕ ਰੁਕੇ ਸੀਗੇ ਹਨਾ, ਤੇ ਇੱਥੇ ਉਹ ਸਾਹਮਣੇ ਜਿਹੜਾ ਬਾਈ ਮੋਟਰਸਾਈਕਲ ਤੇ ਜਾ ਰਿਹਾ, ਉਹਨਾਂ ਦੇ ਜਿਹੜਾ ਮੋਟਰਸਾਈਕਲ ਦੇ ਵਿੱਚੋਂ ਹਵਾ ਨਿਕਲ ਗਈ ਸੀ ਨਾ, ਤੇ ਉਹਨਾਂ ਕੋਲ ਪੰਪ ਤਾਂ ਹੈਗਾ ਸੀ ਪਰ ਖਰਾਬ ਸੀ। ਬਾਈ ਨੇ ਜਿਹੜਾ ਮੇਰੇ ਸਾਈਕਲ ਤੇ ਪੰਪ ਲੱਦਿਆ ਹੋਇਆ ਦੇਖ ਲਿਆ ਨਾ, ਤੇ ਕਹਿੰਦਾ ਬਾਈ ਯਾਰ ਪੰਪ ਦੇ ਦਿਓ। ਅਸੀਂ ਕਿਹਾ ਜ਼ਰੂਰ ਦਵਾਂਗੇ ਬਾਈ, ਕਿਉਂਕਿ ਇਹ ਯਾਰ ਸਫ਼ਰ ਆ ਹਨਾ, ਸਫ਼ਰ ਦੇ ਵਿੱਚ ਸਾਨੂੰ ਵੀ ਅੱਗੇ ਕਿਤੇ ਲੋੜ ਪੈ ਸਕਦੀ ਆ ਨਾ। ਪਤਾ ਕੀ ਆ, ਬੰਦਾ ਬੰਦੇ ਦੀ ਦਵਾਈ ਆ ਨਾ, ਇੱਕ ਦੂਜੇ ਦੇ ਕੰਮ ਆਉਣਾ ਇਨਸਾਨੀਅਤ ਹੈ ਹਨਾ। ਤੇ ਬਾਕੀ ਆਪਾਂ ਸੁਖਪ੍ਰੀਤ ਨੂੰ ਪੁੱਛਦੇ ਆ ਨਾ, ਕਿਵੇਂ ਦਾ ਲੱਗਿਆ ਉਰੇ ਤੱਕ ਦਾ ਸਫ਼ਰ ਜਿਹੜਾ ਆਪਾਂ ਦਸ ਤੋਂ ਬਾਰਾਂ ਪੰਦਰਾਂ ਕਿਲੋਮੀਟਰ ਦੇ ਤਕਰੀਬਨ ਆਪਾਂ ਪਹੁੰਚ ਚੁੱਕੇ ਹਾਂ ਨਾ।
ਪੰਦਰਾਂ ਕਿਲੋਮੀਟਰ ਦਾ ਸਫ਼ਰ ਕਰ ਲਿਆ ਬਈ, ਤੇ ਸਟਾਪ ਲੈਂਦੇ ਬੰਦਾ ਜਾਈ ਜਾਵੇ ਤਾਂ ਚੰਗਾ ਰਹਿੰਦਾ ਹਨਾ, ਥੱਕਦਾ ਨਹੀਂ ਹੈਗਾ ਬੰਦਾ। ਜਿਵੇਂ ਇੱਥੇ ਰੁਕ ਗਏ ਜਾਂ ਪੰਦਰਾਂ ਕਿਲੋਮੀਟਰ ਅੱਗੇ ਫੇਰ ਰੁਕ ਗਏ ਜਾ ਕੇ, ਨਾਲ ਤਾਂ ਸਰੀਰ ਨੂੰ ਇੱਕੋ ਦਮ ਆਏ ਨਹੀਂ ਹੁੰਦਾ ਵੀ ਆਪਾਂ ਸਫ਼ਰ ਮਤਲਬ ਜ਼ਿਆਦਾ ਮਤਲਬ ਧੱਕਾ ਹੋ ਗਿਆ ਸਰੀਰ ਨਾਲ। ਤੇ ਨਾਭਾ ਰਹਿ ਗਿਆ ਦਸ ਕਿਲੋਮੀਟਰ, ਨਾਭਾ ਪਾਰ ਕਰਦੇ ਆਪਾਂ ਭਵਾਨੀਗੜ੍ਹ, ਆਪਣਾ ਸੁਨਾਮ, ਮਾਨਸਾ, ਅਸੀਂ ਸਫ਼ਰ ਆਪਣਾ ਚੱਲਦਾ ਰਹੂਗਾ। ਲੰਬੀਆਂ ਦੌੜਾਂ ਨੇ ਨੌਜਵਾਨਾਂ ਦੀਆਂ।
ਇਹ ਪ੍ਰੈਕਟਿਸ ਐਤਕੀ ਅਸੀਂ ਨੇ ਜਮੀ ਨਹੀਂ ਕਰੀ ਹੈਗਾ। ਪਿਛਲੀ ਵਾਰ ਜਦੋਂ ਆਪਾਂ ਨੇ ਹਿਮਾਚਲ ਦਾ ਟੂਰ ਕਰਿਆ ਸੀਗਾ ਨਾ, ਉਦੋਂ ਉਦੋਂ ਆਪਾਂ ਨੇ ਜਿਹੜੀ ਉਹ ਕਰੀ ਸੀਗੀ, ਪ੍ਰੈਕਟਿਸ ਕਰਦੇ ਹੁੰਦੇ ਸੀਗੇ ਨਾ, ਤਕਰੀਬਨ ਅਸੀਂ ਸਵੇਰੇ ਨਾਭੇ ਤੱਕ ਆਉਣਾ ਹੀ ਆਉਣਾ ਹੁੰਦਾ ਸੀਗਾ ਸਾਈਕਲ ਤੇ।
ਇੱਧਰ ਆ ਜਾ
ਤੇ ਇਸ ਵਾਰ ਬਿਲਕੁਲ ਵੀ ਪ੍ਰੈਕਟਿਸ ਨਹੀਂ। ਸਾਡਾ ਪਹਿਲਾਂ ਦਾ ਉਹ ਸੀਗਾ ਹਨਾ, ਪਹਿਲਾਂ ਅਸੀਂ ਨੇ ਪਲਾਨ ਬਣਾਇਆ ਸੀਗਾ ਵੀ ਸਾਈਕਲ ਸੌਰੀ ਮੋਟਰਸਾਈਕਲ ਜਾਂ ਜਾਂ ਫਿਰ ਗੱਡੀ 'ਚ ਜਾਵਾਂਗੇ ਹਨਾ।
ਮੋਟਰਸਾਈਕਲ ਤੇ ਜਾਵਾਂਗੇ।
ਤੇ ਬਾਕੀ
ਟ੍ਰੇਨ ਪਲਾਨ ਬਹੁਤ ਬਣੇ ਨੇ। ਤੇ ਪਹਿਲਾਂ ਤਾਂ ਬਣਿਆ ਦੇਖੋ ਜੀ ਟ੍ਰੇਨ ਤੇ ਜਾਵਾਂਗੇ, ਨਹੀਂ ਨਹੀਂ ਫਿਰ ਕਹਿੰਦੇ ਮੋਟਰਸਾਈਕਲ ਤੇ ਜਾਵਾਂਗੇ, ਫਿਰ ਕਹਿੰਦੇ ਨਹੀਂ ਗੱਡੀ ਲੈ ਜਾਂਦੇ ਆ। ਪਲਾਨ ਫੇਰ ਬਣਿਆ। ਪਰ ਯਾਰ ਸਾਈਕਲ ਦਾ ਜਿਹੜਾ ਸਫ਼ਰ ਆ ਨਾ, ਸਾਈਕਲ ਤੇ ਬਹੁਤ ਨਜ਼ਾਰਾ ਯਾਰ। ਸਾਈਕਲ ਬੰਦਾ ਜਿੱਥੇ ਮਰਜ਼ੀ ਰੁਕ ਜਾਵੇ। ਆਇਆ ਵੀ ਸਬਰ ਚਾਹੀਦਾ, ਜੇ ਤੁਹਾਡੇ 'ਚ ਸਬਰ ਹੈ ਫਿਰ ਤੁਸੀਂ ਸਾਈਕਲ ਤੇ ਸਫ਼ਰ ਕਰ ਸਕਦੇ ਹੋ, ਜੇ ਸਬਰ ਨਹੀਂ ਹੈਗਾ ਫੇਰ ਨਹੀਂ ਬਾਈ। ਐਂ ਤਾਂ ਹੈ ਨਹੀਂ ਵੀ ਯਾਰ ਵੀ ਬੰਦਾ ਮੋਟਰਸਾਈਕਲ ਆ ਜਾਂ ਆਪਣੇ ਕੋਲ ਗੱਡੀ ਹੈ ਵੀ ਆਪਾਂ ਇੱਕੋ ਦਮ ਪਹੁੰਚ ਜਾਂਗੇ, ਦੋ ਸੌ ਕਿਲੋਮੀਟਰ ਕੱਢ ਦਾਂਗੇ। ਸੌ ਪੰਜਾਹ ਅੱਸੀ ਇੰਨਾ ਕੁ ਬੰਦਾ ਕੱਢੀ ਜਾਵੇ ਦਿਹਾੜੀ 'ਚ, ਸਫ਼ਰ ਬਹੁਤ ਹੁੰਦਾ।
ਤੇ ਚਲੋ ਠੀਕ ਆ ਜੀ, ਬਸ ਹੁਣ ਇਹ ਸਟਾਪ ਤੋਂ ਚੱਲਦੇ ਆਪਾਂ ਅੱਗੇ ਤੇ ਅੱਗੇ ਨਾਭੇ ਜਾ ਕੇ ਰੁਕਾਂਗੇ ਹਨਾ। ਤੇ ਆਪਾਂ ਜਿਹੜਾ ਤੰਗ ਪੁਲ ਕ੍ਰਾਸ ਕਰਨ ਲੱਗੇ ਆ ਹਨਾ, ਤੇ ਬੀੜ ਦੇ ਵਿੱਚ ਇੱਥੋਂ ਐਂਟਰ ਕਰਨ ਲੱਗੇ ਹਨਾ। ਤੇ ਨਾਭੇ ਦੇ ਬਿਲਕੁਲ ਨਜ਼ਦੀਕ ਪਹੁੰਚ ਗਏ, ਤਕਰੀਬਨ ਚਾਰ ਪੰਜ ਕਿਲੋਮੀਟਰ ਜਿਹੜਾ ਨਾਭਾ ਇੱਥੋਂ ਰਹਿ ਗਿਆ ਨਾ। ਤੇ ਇੱਧਰ ਨਾਲ ਨਾਲ ਜਿਹੜੀ ਨਹਿਰ ਜਾਂਦੀ ਆ ਹਨਾ ਸੜਕ ਦੇ ਬਿਲਕੁਲ ਨਾਲ। ਤੇ ਇਹ ਆ ਨਾਭੇ ਦਾ ਬੀੜ ਜੀ, ਨਾਭੇ ਦਾ ਬੀੜ ਆਪਾਂ ਕ੍ਰਾਸ ਕਰ ਰਹੇ ਹਾਂ। ਤੇ ਯਾਰ ਆ ਜਿਹੜਾ ਅਵਾਰਾ ਪਸ਼ੂ ਨੇ ਖੜੇ ਨੇ ਹਨਾ, ਜਿਵੇਂ ਆ ਗਊਆਂ, ਤੇ ਇਹਨਾਂ ਨੂੰ ਯਾਰ ਜ਼ਰੂਰ ਰੋਕਣਾ ਚਾਹੀਦਾ ਨਾ। ਜਿਵੇਂ ਹੁਣ ਇੱਧਰੋਂ ਬਾਈ ਕੋਈ ਵੀ ਯਾਰ ਰਾਤ ਨੂੰ ਹਨਾ ਮੋਟਰਸਾਈਕਲ ਤੇ ਤੇਜ਼ ਆਉਂਦਾ ਜਾਂ ਗੱਡੀ ਦੇ ਵਿੱਚ ਤੇਜ਼ ਆਉਂਦਾ ਨਾ, ਤਾਂ ਇਹ ਐਕਸੀਡੈਂਟ ਦਾ ਕਾਰਨ ਬਣਦੀਆਂ ਨੇ ਹਨਾ। ਤੇ ਆਪਾਂ ਸ਼ਹਿਰ ਨਾਭੇ ਦੇ ਵਿੱਚ ਪਹੁੰਚ ਗਏ ਨਾ, ਤੇ ਆਹ ਜਿਹੜਾ ਚੌਂਕ ਆ ਇਹਦੇ ਵਿੱਚ ਇਹਦੀ ਬਹੁਤ ਟ੍ਰੈਫਿਕ ਹੁੰਦੀ ਹੈ ਨਾ, ਬਹੁਤ ਭੀੜ ਹੁੰਦੀ ਹੈ ਯਾਰ ਇਹਦੇ ਵਿੱਚ। ਤੇ ਇਹ ਚੌਂਕ ਜਿਹੜਾ ਆਪਾਂ ਕ੍ਰਾਸ ਕਰ ਰਹੇ ਹਾਂ, ਬੌੜਾਂ ਗੇਟ ਆ ਜੀ ਆਪਾਂ, ਤੇ ਜਿਹੜਾ ਭਵਾਨੀਗੜ੍ਹ ਰੋਡ ਦੇ ਉੱਤੇ ਚੜ੍ਹ ਰਹੇ ਹਾਂ। ਤੇ ਮੈਂ ਪਿੱਛੋਂ ਤੁਹਾਨੂੰ ਇੱਕ ਵਾਰ ਜਿਹੜਾ ਗੇਟ ਦਿਖਾ ਵੀ ਦਿੰਦਾ ਨਾ ਰੁਕ ਕੇ ਇੱਥੇ। ਤੇ ਉਹ ਦੇਖੋ ਪਿੱਛੇ ਜਿਹੜਾ ਬੌੜਾਂ ਗੇਟ ਆ ਨਾ, ਤੇ ਇੱਥੇ ਯਾਰ ਬਹੁਤ ਟ੍ਰੈਫਿਕ ਹੋ ਜਾਂਦੀ ਹੈ ਨਾ ਸਵੇਰ ਦੇ ਵੇਲੇ, ਤੇ ਕਾਫੀ ਟਰੱਕ ਵਗੈਰਾ ਹਨਾ, ਗੱਡੀਆਂ ਐਵੇਂ ਦੀਆਂ ਉਰੇ ਲੱਗ ਜਾਂਦੀਆਂ ਨੇ। ਤੇ ਇੱਥੇ ਜਿਹੜਾ ਪੁਲਿਸ ਕਰਮੀ ਖੜਾ ਹੁੰਦਾ ਨਾ ਫਿਰ ਜਿਹੜੀ ਟ੍ਰੈਫਿਕ ਨੂੰ ਕੰਟਰੋਲ ਕਰਨ ਦੇ ਲਈ। ਤੇ ਆਪਾਂ ਜਿਹੜਾ ਬੌੜਾਂ ਗੇਟ ਨਾਭੇ ਤੇ ਚੱਲੇ ਆ ਹਨਾ, ਰੁਕ ਕੇ ਚਾਹ ਪੀ ਕੇ, ਤੇ ਆ ਸਾਹਮਣੇ ਜਿਹੜਾ ਪੁਲ ਆਇਆ ਹਨਾ, ਤੇ ਪੁਲ ਕ੍ਰਾਸ ਕਰਕੇ ਜਿਹੜਾ ਆਪਾਂ ਭਵਾਨੀਗੜ੍ਹ ਦੀ ਵੱਲ ਜਾ ਰਹੇ ਹਾਂ ਨਾ, ਭਵਾਨੀਗੜ੍ਹ ਵਾਲਾ ਰੋਡ ਆ ਜੀ ਇਹ।
ਹਾਂਜੀ ਬਾਈ,
ਕਿਵੇਂ ਦਾ ਲੱਗ ਰਿਹਾ ਸਫ਼ਰ ਜੀ?
ਸਫ਼ਰ ਬਹੁਤ ਵਧੀਆ ਲੱਗ ਰਿਹਾ। ਥੋੜੀ ਜਿਹੀ ਰੋਡ ਤੇ ਟ੍ਰੈਫਿਕ ਹੈ ਤੇ ਬਸ ਸਾਨੂੰ ਐ ਹੁੰਦਾ ਵੀ ਟ੍ਰੈਫਿਕ ਘੱਟ ਵਾਲੀ ਜਗ੍ਹਾ ਤੇ ਸਫ਼ਰ ਕਰੀਏ। ਹੌਲੀ ਹੌਲੀ ਜਿਵੇਂ ਜਿਵੇਂ ਰਾਜਸਥਾਨ ਵੱਲ ਨੂੰ ਜਾਵਾਂਗੇ ਸਫ਼ਰ ਆਪਾਂ ਨੂੰ ਟ੍ਰੈਫਿਕ ਘੱਟੇ ਹੁੰਦੀ ਜਾਣੀ ਆ। ਉੱਧਰ ਟ੍ਰੈਫਿਕ ਬਹੁਤ ਘੱਟ ਹੈ ਰਾਜਸਥਾਨ ਵੱਲ।
ਤੇ ਬਸ ਤਕਰੀਬਨ ਭਵਾਨੀਗੜ੍ਹ ਤੱਕ ਜਿਹੜੀ ਕਾਫੀ ਟ੍ਰੈਫਿਕ ਰਹੂ ਸੁਖਪ੍ਰੀਤ, ਤੇ ਉਦੋਂ ਅੱਗੇ ਤਾਂ ਆਪਾਂ ਚਲ ਪਹਿਲਾਂ ਵੀ ਜਿਹੜਾ ਸਫ਼ਰ ਕਰਿਆ ਹਨਾ, ਮੋਟਰਸਾਈਕਲ ਤੇ ਵੀ ਗਿਆ, ਗੱਡੀ ਦੇ ਵਿੱਚ ਵੀ, ਤੇ ਉਧਰ ਜਿਹੜਾ ਫਿਰ ਅੱਗੇ ਆਪਾਂ ਨੂੰ ਘੱਟ ਮਿਲੂ ਟ੍ਰੈਫਿਕ, ਫਿਰ ਨਜ਼ਾਰਾ ਵੀ ਆਊ ਵੀਡੀਓ ਬਣਾਉਣ ਦਾ ਹਨਾ। ਤੇ ਭਵਾਨੀਗੜ੍ਹ ਦੀ ਵੱਲ ਜਾ ਰਹੇ ਆ ਨਾ, ਥੋੜੀ ਦੂਰੀ ਤੇ ਜਿਹੜਾ ਭਵਾਨੀਗੜ੍ਹ ਆ। ਤੇ ਇੱਧਰ ਦੇਖੋ ਬਾਬਾ ਜੀ ਦੀ ਜਿਹੜੀ ਬਹੁਤ ਉਮਰ ਆ ਹਨਾ, ਤਕਰੀਬਨ ਸੱਤਰ ਅੱਸੀ ਸਾਲ ਦੀ ਉਮਰ ਹੋਊ ਬਾਬਾ ਜੀ ਦੀ। ਤੇ ਦੇਖੋ ਤੁਸੀਂ ਸਾਈਕਲ ਦੇ ਉੱਤੇ ਜਿਹੜਾ ਚਾਰਾ ਲੱਦ ਕੇ ਲੈ ਕੇ ਆ ਰਹੇ ਨੇ ਨਾ। ਤੇ ਯਾਰ ਜਿਵੇਂ ਆਪਣੇ ਕਹਿੰਦੇ ਨੇ ਵੀ ਪੁਰਾਣੀਆਂ ਖੁਰਾਕਾਂ ਖਾਧੀਆਂ ਕੰਮ ਆਉਂਦੀਆਂ ਨੇ ਨਾ, ਤੇ ਦੇਖੋ ਇਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਜ਼ੁਰਗਾਂ ਨੇ ਬਹੁਤ ਮਿਹਨਤ ਕੀਤੀ ਆ ਨਾ। ਤੇ ਅੱਜ ਵੀ ਦੇਖ ਲਓ ਸਾਈਕਲ ਦੇ ਉੱਤੇ ਜਿਹੜਾ ਚਾਰਾ ਲੱਦ ਕੇ ਲੈ ਕੇ ਆ ਰਹੇ ਨੇ ਨਾ ਬਜ਼ੁਰਗ। ਤੇ ਬਜ਼ੁਰਗ ਦੇਖ ਲਾ ਕਿੰਨੀ ਉਮਰ ਦੇ ਵਿੱਚ ਨਾ ਸਾਈਕਲ ਦੇ ਉੱਤੇ ਜਿਹੜਾ ਚਾਰਾ,
ਹਾਂ, ਬਾਪੂ ਦੀ ਉਮਰ ਹੋਊ ਯਾਰ ਪਚਾਸੀ ਪਚਾਸੀ ਸਾਲ ਦੇ ਨੇੜੇ ਤੇੜੇ ਹਨਾ।
ਹਾਂ ਅੱਸੀ ਪਲੱਸ ਹੋ ਜਾਣਗੇ। ਹਾਂ, ਤੇ ਅੱਜ ਵੀ ਦੇਖ ਲਾ ਨਾ, ਆਪਾਂ ਵੀ ਨਹੀਂ ਲੈ ਕੇ ਆ ਸਕਦੇ ਨਾ ਐਵੇਂ ਚਾਰਾ। ਤੇ ਬਾਪੂ ਜੀ ਦੇਖ ਲਾ ਅੱਜ ਵੀ ਹਨਾ ਇੰਨੇ, ਮੈਂ ਉਹ ਦੱਸ ਰਿਹਾ, ਮੈਂ ਕਿਹਾ ਵੀ ਇਹ ਹੁੰਦੀਆਂ ਨੇ ਪੁਰਾਣੀਆਂ ਖੁਰਾਕਾਂ, ਜਿਵੇਂ ਆਪਾਂ ਕਹਿੰਦੇ ਵੀ ਪੁਰਾਣੀਆਂ ਖੁਰਾਕਾਂ ਨਾ ਹਨਾ। ਤੇ ਬਾਕੀ ਯਾਰ ਇਹਨਾਂ ਨੂੰ ਸਬਰ ਸੀਗਾ ਇਹ ਲੋਕਾਂ ਨੂੰ ਹਨਾ। ਅੱਜ ਕੱਲ ਜਿਹੜੇ ਆਪਣੇ ਚਲੋ ਆਪਾਂ ਨੂੰ ਕਾਹਲ ਜ਼ਿਆਦਾ ਹੋ ਗਈ ਹਰੇਕ ਚੀਜ਼ ਦੀ ਹਨਾ, ਤਰੱਕੀ ਦੀ ਲਾ ਲਓ ਕਿਸੇ ਵੀ ਚੀਜ਼ ਦੀ।
ਅਸੀਂ ਤਾਂ ਬਾਈ ਨਾਲ ਨਹੀਂ ਦੁਨੀਆ ਵਾਲੀ
ਹਾਂ, ਤੇ ਇਹ ਹੈਗੇ ਤੇ ਸਬਰਾਂ ਵਾਲੇ, ਰੱਬ ਦੇ ਨਾਲ ਬਹੁਤ ਜੁੜੇ ਹੋਏ ਲੋਕ ਸੀਗੇ ਹਨਾ। ਤੇ ਆਪਾਂ ਜਲਦਬਾਜ਼ੀ ਦੇ ਵਿੱਚ ਥੋੜਾ ਸ਼ਾਰਟਕਟ ਲੈ ਜਾਂਦੇ ਆ ਨਾ, ਤੇ ਇਹ ਸ਼ਾਰਟਕਟ ਤੋਂ ਬਹੁਤ ਦੂਰ ਰਹੇ ਹੋਏ ਬਜ਼ੁਰਗ ਨੇ, ਸਬਰਾਂ ਵਾਲੇ। ਤੇ ਆਪਾਂ ਸ਼ਹਿਰ ਭਵਾਨੀਗੜ੍ਹ ਪਹੁੰਚ ਗਏ ਜੀ ਹਨਾ, ਭਵਾਨੀਗੜ੍ਹ ਸ਼ਹਿਰ ਪਹੁੰਚ ਗਏ, ਪੌਣੇ ਗਿਆਰਾਂ ਵੱਜ ਚੁੱਕੇ ਨੇ, ਦਸ ਵੱਜ ਕੇ ਤਰਤਾਲੀ ਮਿੰਟ ਦਾ ਸਮਾਂ ਹੋ ਗਿਆ। ਸਾਹਮਣੇ ਤੁਸੀਂ ਦੇਖ ਰਹੇ ਹੋ ਕੈਂਚੀਆਂ ਨੇ ਜੀ ਇਹ ਭਵਾਨੀਗੜ੍ਹ ਦੀਆਂ। ਤੇ ਇੱਥੇ ਆ ਜਿਹੜਾ ਸਾਹਮਣੇ ਤੁਸੀਂ ਪਾਣੀ ਦੇਖ ਰਹੇ ਹੋ, ਇਹ ਪਤਾ ਨਹੀਂ ਯਾਰ ਕਿੱਥੋਂ ਆਉਂਦਾ ਹਨਾ। ਤੇ ਬਹੁਤ ਜਿਹੜਾ ਪਾਣੀ ਇੱਥੇ ਖੜਦਾ, ਜਦੋਂ ਆਪਾਂ ਨਮਾਦਿਆਂ ਦੇ ਮੇਲੇ ਤੇ ਗਏ ਸੀਗੇ ਉਦੋਂ ਵੀ ਜਿਹੜਾ ਇੱਥੇ ਪਾਣੀ ਖੜਾ ਸੀਗਾ, ਤੇ ਬਹੁਤ ਦਿੱਕਤ ਹੁੰਦੀ ਆ ਫਿਰ ਉਰੋਂ ਲੰਘਣ ਦੀ ਹਨਾ। ਸ਼ਹਿਰ ਭਵਾਨੀਗੜ੍ਹ, ਤੇ ਆਪਾਂ ਸ਼ਹਿਰ ਭਵਾਨੀਗੜ੍ਹ ਕ੍ਰਾਸ ਕਰ ਰਹੇ ਆ ਨਾ, ਤੇ ਇੱਧਰ ਬੱਸ ਸਟੈਂਡ ਆ ਜੀ ਭਵਾਨੀਗੜ੍ਹ ਸ਼ਹਿਰ ਦਾ। ਤੇ ਭਵਾਨੀਗੜ੍ਹ ਸ਼ਹਿਰ ਦੇ ਵਿੱਚੋਂ ਦੀ ਨਿਕਲ ਰਹੇ ਆ ਆਪਾਂ, ਤੇ ਜਿਹੜਾ ਸੁਨਾਮ ਮਾਨਸਾ ਰੋਡ ਆ, ਉਹ ਰੋਡ ਤੇ ਚੜਾਂਗੇ ਨਾ, ਤੇ ਉੱਥੇ ਫਿਰ ਜਿਹੜਾ ਆਪਾਂ ਰੋਟੀ ਖਾਵਾਂਗੇ ਨਾ। ਤੇ ਭੁੱਖ ਲੱਗਿਆ ਜੀ, ਤੇ ਇੱਥੋਂ ਜਿਹੜਾ ਬਾਜ਼ਾਰ ਪਾਰ ਕਰਕੇ ਪੂਰਾ ਜਿਹੜਾ ਭਵਾਨੀਗੜ੍ਹ ਸ਼ਹਿਰ ਨਿਕਲ ਕੇ ਸੁਨਾਮ ਮਾਨਸਾ ਵਾਲਾ ਰੋਡ ਆ, ਉਧਰ ਰੁੱਕ ਕੇ ਰੋਟੀ ਖਾਵਾਂਗੇ ਹਨਾ। ਸੁਖਪ੍ਰੀਤ ਭੁੱਖ ਲੱਗਿਆ ਜੀ ਬਾਈ? ਹਾਂ, ਸਾਈਕਲ ਚਲਾ ਕੇ ਲੱਗਦੀ ਹੈ ਯਾਰ ਹਨਾ। ਟਾਈਮ ਵੀ ਤਕਰੀਬਨ ਗਿਆਰਾਂ ਵੱਜ ਗਏ। ਤੇ ਆਪਾਂ ਜੀ ਬਰਿਸਤਾ ਦੇ ਸਾਹਮਣੇ ਰੁਕੇ ਆ ਨਾ, ਬਰਿਸਤਾ ਭਵਾਨੀਗੜ੍ਹ। ਤੇ ਆਹ ਜਿਹੜਾ ਸਾਹਮਣੇ ਤੁਸੀਂ ਪਰਲੇ ਪਾਸੇ ਰੋਡ ਦੇਖ ਰਹੇ ਹੋ, ਜਿੱਧਰ ਦੀ ਆ ਗੱਡੀਆਂ ਜਾ ਰਹੀਆਂ ਨੇ, ਇਹ ਜਾਂਦਾ ਜੀ ਸੰਗਰੂਰ ਨੂੰ। ਤੇ ਆਪਾਂ ਸਾਹਮਣੇ ਤੁਸੀਂ ਬੋਰਡ ਤੇ ਦੇਖ ਸਕਦੇ ਹੋ ਨਾ, ਲਿਖਿਆ ਹੋਇਆ ਸੁਨਾਮ ਊਧਮ ਸਿੰਘ ਵਾਲਾ। ਤੇ ਆਪਾਂ ਜਿਹੜਾ ਸੁਨਾਮ ਵਾਲੇ ਰੋਡ ਮੁੜਾਂਗੇ ਨਾ ਇੱਥੋਂ, ਤੇ ਆਹ ਰੋਡ ਅੱਗੇ ਤੋਂ ਜਿਹੜਾ ਮੁੜਦਾ ਫਿਰ ਇਹ ਸੁਨਾਮ ਮਾਨਸਾ ਦੀ ਵੱਲ ਜਾਂਦਾ, ਤੇ ਆਪਾਂ ਉਹ ਰੋਡ ਦੇ ਉੱਤੇ ਸਫ਼ਰ ਕਰਾਂਗੇ।
ਤੇ ਬਸ ਹੁਣ ਤਕਰੀਬਨ ਆਪਾਂ ਸਾਰਾ ਭਵਾਨੀਗੜ੍ਹ ਸ਼ਹਿਰ ਲੰਘੇ ਆਏ ਆ ਨਾ।
ਪਹਾੜਾਂ 'ਚ ਲੱਗਦਾ ਉਰੇ ਦਾ ਟਰੈਕਟਰ ਜਿਹਾ ਹੀ ਆ ਇਹ, ਫਿਲਮ ਤਾਂ ਉੱਥੇ ਸ਼ੁਰੂ ਹੁੰਦੀ ਆ ਜਾ ਕੇ।
ਹਾਂ, ਹਿਮਾਚਲ ਤਾਂ ਜਣੀ ਹਾਂ, ਹਿਮਾਚਲ ਜਦੋਂ ਯਾਰ ਅਸੀਂ ਚੰਡੀਗੜ੍ਹ ਤੋਂ ਨਿਕਲ ਗਏ ਨਾ, ਪਰਮਾਣੂ ਪਹੁੰਚ ਗਏ ਨਾ ਸੁਖਪ੍ਰੀਤ ਆਪਾਂ। ਜਦੋਂ ਅਸੀਂ ਪਰਮਾਣੂ ਪਹੁੰਚ ਗਏ ਤੇ ਕਾਫੀ ਯਾਰ ਜ਼ੋਰ ਲੱਗਣ ਲੱਗ ਗਿਆ ਵੀ ਹੈ ਨਾ। ਤੇ ਇੱਧਰ ਤਾਂ ਚਲੋ ਪੱਧਰ ਇਲਾਕਾ ਸਹੀ ਆ ਨਾ, ਹਲੇ ਤੱਕ ਦਾ ਸਫ਼ਰ ਤਾਂ ਸਹੀ ਆ, ਬਾਕੀ ਅੱਗੇ ਜਾ ਕੇ ਪਤਾ ਲੱਗੂਗਾ ਨਾ ਵੀ ਕੀ ਕੀ ਮੁਸ਼ਕਲ ਆਉਂਦੀਆਂ ਨੇ। ਤੇ ਆਪਾਂ ਪੈਟਰੋਲ ਪੰਪ ਤੇ ਰੁਕੇ ਸੀਗੇ ਹਨਾ, ਤੇ ਇੱਥੇ ਯਾਰ ਬਹਿ ਕੇ ਰੋਟੀ ਖਾਂਦੇ ਆ ਨਾ। ਤੇ ਪਹਿਲਾਂ ਪਾਣੀ ਆਪਾਂ ਭਰ ਲਿਆ ਤੇ ਰੋਟੀ ਨਾਲ ਆਪਾਂ ਲੈ ਕੇ ਆਏ ਸੀਗੇ ਹਨਾ। ਤੇ ਬਹੁਤ ਸੋਹਣਾ ਜਿਹੜਾ ਪਾਰਕ ਬਣਿਆ ਹੋਇਆ ਉਰੇ, ਤੇ ਇੱਥੇ ਬੈਠ ਕੇ ਆਪਾਂ ਰੋਟੀ ਖਾ ਕੇ ਫਿਰ ਅੱਗੇ ਦਾ ਜਿਹੜਾ ਸਫ਼ਰ ਆ ਸਟਾਰਟ ਕਰਦੇ ਆ ਨਾ। ਤੇ ਸਾਈਕਲ ਆਪਾਂ ਨੇ ਇੱਥੇ ਲਾਤੇ।
ਤੇ ਇੱਥੇ ਬੈਠੇ ਆ ਪਾਰਕ ਦੇ ਵਿੱਚ ਨਾ ਪੈਟਰੋਲ ਪੰਪ ਵਾਲਿਆਂ ਦੇ, ਤੇ ਇੱਥੇ ਛਕਦੇ ਆ ਰੋਟੀਆਂ। ਇਹ ਘਰੋਂ ਲਿਆਏ ਸੀਗੇ। ਜਦੋਂ ਵੀ ਅਸੀਂ ਸਫ਼ਰ ਸ਼ੁਰੂ ਕਰਦੇ ਹੁੰਦੇ ਆ, ਪਹਿਲਾ ਦਿਨ ਹੁੰਦਾ ਸਾਡਾ ਸਫ਼ਰ ਦਾ, ਉਦੋਂ ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਘਰੋਂ ਆਪਾਂ ਰੋਟੀ ਲੈ ਕੇ ਜਾਈਏ, ਕਿਉਂਕਿ ਬਾਕੀ ਦਾ ਦਿਨ ਆਪਾਂ ਬਾਹਰ ਖਾਣੀ ਹੋਏ। ਤੇ ਤਾਂ ਕਰਕੇ ਆਹ ਜਿਹੜੇ ਹੁਣ ਇੱਕ ਦੋ ਟਾਈਮ ਜਿਹੜੀ ਰੋਟੀ ਆਪਾਂ ਪਹਿਲੇ ਦਿਨ ਖਾਣੀ ਹੁੰਦੀ ਆ, ਉਹ ਆਪਾਂ ਘਰੋਂ ਲਿਆਉਂਦੇ ਹੁੰਦੇ ਆ ਨਾਲ ਬੰਨ੍ਹ ਕੇ, ਤੇ ਨਾਲੇ ਸੁਖਾਲਾ ਰਹਿੰਦਾ, ਨਾਲੇ ਘਰ ਦੀ ਰੋਟੀ ਵਧੀਆ ਹੁੰਦੀ ਆ। Nona ਵੀ ਲਿਆਇਆ ਸੀ, ਮੈਂ ਵੀ ਲਿਆਇਆ ਸੀਗਾ। ਹੁਣ ਸਾਡਾ ਦੋ ਟਾਈਮਾਂ ਦਾ ਵਧੀਆ ਸਰ ਜੂਗਾ ਹਨਾ। ਤੇ ਆ ਸੋਹਣਾ ਬਣਿਆ ਹੋਇਆ ਬਾਈ ਹੁਣੀਆਂ ਦਾ ਪਾਰਕ, ਖੈਰ ਆਹ ਜਗ੍ਹਾ ਵਧੀਆ ਬਣੀ ਹੋਈ ਹੈ, ਇੱਥੇ ਬੈਠ ਕੇ ਛਾਂ ਵੀ ਆ ਉਰੇ। ਸਮਾਂ ਕਿੰਨਾ ਹੋ ਗਿਆ ਬਾਈ None?
ਸਮਾਂ ਹੋ ਗਿਆ ਬਾਈ ਸਾਢੇ ਗਿਆਰਾਂ ਵੱਜ ਗਏ ਜਾਣੀ ਕਿ।
ਸਾਢੇ ਗਿਆਰਾਂ ਵੱਜ ਗਏ, ਸਾਢੇ ਕੁ ਸੱਤ ਆਪਾਂ ਆਪਣਾ ਸਫ਼ਰ ਜਿਹੜਾ ਉਹ ਸ਼ੁਰੂ ਕੀਤਾ ਸੀ, ਤੇ ਆਪਣਾ ਜਿਹੜਾ ਸਫ਼ਰ ਦਾ ਆਪਾਂ ਪੰਜਾਹ ਕਿਲੋਮੀਟਰ ਪੂਰੇ ਕਰ ਲਏ। ਪੰਜਾਹ ਕਿਲੋਮੀਟਰ ਆਪਣੇ ਇੱਥੇ ਤੱਕ ਹੋ ਗਏ, ਆਪਣੇ ਪਿੰਡ ਤੋਂ ਲੈ ਕੇ ਆਪਾਂ ਭਵਾਨੀਗੜ੍ਹ ਤੋਂ ਬਾਹਰ-ਬਾਹਰ ਬੈਠੇ ਆ ਇੱਥੇ ਤੱਕ ਪੰਜਾਹ ਕਿਲੋਮੀਟਰ ਦਾ ਸਫ਼ਰ ਆਪਾਂ ਕੱਢ ਲਿਆ। ਹੋਰ ਬਾਈ None ਕੋਈ ਵਿਚਾਰ?
ਬਸ ਵਧੀਆ ਬਾਈ। ਤੇ ਰੋਟੀ ਖਾਂਦੇ ਆ, ਫਿਰ ਉਸ ਤੋਂ ਬਾਅਦ ਦੱਸਦੇ ਆ ਤੁਹਾਨੂੰ ਅੱਗੇ ਆਪਾਂ, ਜਾਣੀ ਕਿ ਸਾਡਾ ਅੱਜ ਪੱਕਾ ਨਹੀਂ ਹੈਗਾ ਵੀ ਆਪਾਂ ਕਿੱਥੇ ਜਾ ਕੇ ਰੁਕਣਾ ਹਨਾ। ਜਿਵੇਂ ਦਾ ਆਪਣਾ ਸਫ਼ਰ ਚੱਲਦਾ ਰਹੂਗਾ, ਜਦੋਂ ਥੋੜਾ ਜਿਹਾ ਪੰਜ ਛੇ ਵੱਜ ਗਏ, ਤਕਰੀਬਨ ਪੰਜ ਛੇ ਵਜੇ ਰੁਕਾਂਗੇ ਨਾ।
ਹਾਂ, ਕੋਈ ਐਸਟੀਮੇਟ ਨਹੀਂ ਹੈਗਾ।
ਹਾਂ, ਐਸਟੀਮੇਟ ਨਹੀਂ ਅਸੀਂ ਲਾ ਕੇ ਤੁਰੇ ਵੀ ਹਾਂ ਜੀ ਅੱਜ ਉੱਥੇ ਰੁਕਣਾ। ਟੈਂਟ ਆਪਣੇ ਕੋਲ ਹੈਗਾ ਜਿੱਥੇ ਛੇ ਵੱਜ ਗਏ, ਬਸ ਉੱਥੇ ਹੀ ਲਾ ਦਾਂਗੇ ਟੈਂਟ ਹਨਾ
ਹੂੰ ਉੱਥੇ ਡੇਰੇ ਕੱਢ ਲਾਂਗੇ। ਹੈਂ। ਕਹਿੰਦਾ ਕੀ ਜੋਗੀਆਂ ਦਾ ਪਤਾ ਡੇਰੇ ਕਿੱਥੇ ਹੋਣਗੇ, ਰਾਤ ਕਿੱਥੇ ਪੈਣੀ, ਸਵੇਰੇ ਕਿੱਥੇ ਹੋਣਗੇ।
ਸਵੇਰੇ।
ਆਹ ਗੱਲ ਬਾਤਾਂ ਨੇ
ਨਜ਼ਾਰਾ ਆਇਆ ਉਰੇ ਬਹਿ ਕੇ ਰੋਟੀ ਖਾ ਕੇ ਨਾ।
ਪੂਰਾ।
ਤੇ ਆਪਾਂ ਪੈਟਰੋਲ ਪੰਪ ਤੋਂ ਰੋਟੀ ਖਾ ਕੇ ਚੱਲ ਪਏ ਹਨਾ। ਸਵੇਰੇ ਜਿਹੜੀਆਂ ਆਪਾਂ ਨੇ ਗਰਮ ਲੋਅਰਾਂ ਔਰ ਜੈਕਟਾਂ ਪਾਈਆਂ ਹੋਈਆਂ ਸੀ ਹਨਾ, ਤੇ ਉਹ ਆਪਾਂ ਨੇ ਜਿਹੜੀਆਂ ਲੋਅਰਾਂ ਬੈਗ ਦੇ ਵਿੱਚ ਪਾ ਲਈਆਂ। ਤੇ ਯਾਰ ਦੁਪਹਿਰੇ ਜਿਹੜੀ ਗਰਮੀ ਹੋ ਜਾਂਦੀ ਹੈ ਨਾ ਦਸ ਗਿਆਰਾਂ ਕੁ ਵਜੇ, ਤੇ ਫਿਰ ਅਸੀਂ ਨੇ ਜਿਹੜੇ ਸ਼ਾਵਰ ਵੀ ਪਾ ਲਏ ਹਨਾ। ਤੇ ਹਾਂ,
ਗਰਮੀ ਹੋ ਜਾਂਦੀ ਨਾ ਦੁਪਹਿਰੇ, ਮੌਸਮ ਚੇਂਜ ਹੋ ਜਾਂਦਾ।
ਤੇ ਅੱਗੇ ਜਾ ਕੇ ਹੁਣ ਚਾਹ ਪੀਵਾਂਗੇ ਹਨਾ, ਹਨਾ ਸੁਖਪ੍ਰੀਤ?
ਚਾਹ ਚਾਹ ਛਕਾਂਗੇ ਬਾਈ, ਚਾਹ।
ਹਾਂ, ਕਿਉਂਕਿ ਨੀਂਦ ਜੀ ਯਾਰ ਰੋਟੀ ਖਾਣ ਤੋਂ ਬਾਅਦ ਥੋੜੀ ਜਿਹੀ ਫਿਰ ਨੀਂਦ ਜੀ ਆਉਣ ਲੱਗ ਜਾਂਦੀ ਯਾਰ। ਤੇ ਗਰਮੀ ਯਾਰ ਕਾਫੀ ਹੋ ਗਈ, ਧੁੱਪ ਹੋ ਗਈ ਹੈ ਨਾ ਸੁਖਪ੍ਰੀਤ।
ਅਤੇ ਮੌਸਮ ਜਿਹੜਾ ਚੇਂਜ ਹੋ ਰਿਹਾ, ਸਵੇਰੇ ਸ਼ਾਮ ਦੀ ਠੰਡ ਹੁੰਦੀ ਆ ਅਤੇ ਦੁਪਹਿਰੇ ਬਹੁਤ ਗਰਮੀ ਹੋ ਜਾਂਦੀ ਆ। ਅਤੇ ਅਸੀਂ ਮੋਟੇ ਕੱਪੜੇ ਵੀ ਨਾਲ ਲੈ ਕੇ ਆਏ ਸੀ ਅਤੇ ਸ਼ੋਰਟਸ ਵੀ ਲੈ ਕੇ ਆਏ ਸੀ। ਦੁਪਹਿਰੇ ਜਿਹੜੇ ਅਸੀਂ ਸ਼ੋਰਟਸ ਪਾ ਲੈਂਦੇ ਹਾਂ ਫਿਰ, ਹੈ ਨਾ। ਅਤੇ ਆਪਾਂ ਸੰਗਰੂਰ ਜ਼ਿਲ੍ਹੇ ਦੇ ਮਸ਼ਹੂਰ ਪਿੰਡ ਘਰਾਚੋਂ ਦੇ ਵਿੱਚ ਦੀ ਨਿਕਲ ਰਹੇ ਹਾਂ। ਆਹ ਸਾਹਮਣੇ ਬੱਸ ਅੱਡਾ ਬਣਿਆ ਹੋਇਆ, ਨਾਲ ਹੀ ਸ਼ਹੀਦ ਭਗਤ ਸਿੰਘ ਪੁਸਤਕ ਘਰ ਬਣਿਆ ਹੋਇਆ ਨਾ। ਮੇਰਾ ਪਿੰਡ ਮੇਰੀ ਸ਼ਾਨ ਘਰਾਚੋਂ।
ਤੇ ਕਾਫੀ ਵੱਡਾ ਪਿੰਡ ਬਣਿਆ ਹੋਇਆ ਹੈ ਨਾ। ਤੇ ਇੱਥੇ ਜਿਹੜਾ ਰੋਡ ਦੀ ਮੁਰੰਮਤ ਦਾ ਕੰਮ ਚੱਲ ਰਿਹਾ ਨਾ, ਤੇ ਆਹ ਸਾਹਮਣੇ ਤੁਸੀਂ ਦੇਖ ਰਹੇ ਹੋ ਜਿਹੜੇ ਮਸ਼ੀਨ ਨਾਲ ਰੋਡ ਦੀ ਉੱਪਰਲੀ ਪਰਤ ਪੱਟੀ ਜਾ ਰਹੀ ਹੈ ਨਾ, ਤੇ ਇਸ ਤੋਂ ਬਾਅਦ ਫਿਰ ਜਿਹੜਾ ਰੋਡ ਨਵਾਂ ਬਣਾਇਆ ਜਾਣਾ ਹੈ ਨਾ।
ਤੇ ਆਪਾਂ ਸਫ਼ਰ ਦੇ ਵਿੱਚ ਨਾਲ ਜਿਹੜਾ ਅਮਰੂਦ ਲੈ ਕੇ ਆਏ ਸੀ ਹਨਾ, ਕਮੇ ਦਾ ਵੀਰੇ ਅਮਰੂਦ ਮਿੱਠਾ ਪੂਰਾ ਵਧੀਆ। ਹਾਂ, ਤੇ ਮੈਂ ਕੱਲ ਜਦੋਂ ਨਾਭੇ ਗਿਆ ਸੀ ਨਾ, ਆਉਂਦਾ ਹੋਇਆ ਲੈ ਆਇਆ ਸੀ, ਉਹਦੇ ਕੋਲ ਫਰੈਸ਼ ਤੇ ਪੂਰੇ ਅਮਰੂਦ ਆ ਨਾ, ਤੇ ਮੈਨੂੰ ਵਧੀਆ ਲੱਗੇ ਤੇ ਮੈਂ ਨਾਲ ਲੈ ਕੇ ਆਇਆ। ਤੇ ਸੁਖਪ੍ਰੀਤ ਤੇ ਮੈਂ ਜਿਹੜਾ ਅਮਰੂਦ ਖਾਣ ਦਾ ਆਨੰਦ ਲੈ ਰਿਹਾ ਹਨਾ। ਤੇ ਉਰੇ ਰੁਕੇ ਸੀਗੇ ਅਸੀਂ, ਘਰਾਚੋਂ ਤੋਂ ਥੋੜਾ ਅੱਗੇ ਆਏ ਆ ਹਨਾ, ਤੇ ਧੁੱਪ ਕਾਫੀ ਆ ਤੇ ਨਾਲ ਹਵਾ ਚੱਲ ਰਹੀ ਆ, ਉਹਦੇ ਕਰਕੇ ਜਿਹੜੀ ਗਰਮੀ ਮਹਿਸੂਸ ਨਹੀਂ ਹੋ ਰਹੀ। ਕਿਉਂ ਸੁੱਖ? ਤੇ ਰਸਤੇ ਦੇ ਵਿੱਚ ਜਿਹੜਾ ਅਮਨ ਵੈਸ਼ਨੂੰ ਢਾਬਾ ਆ ਹਨਾ, ਤੇ ਇੱਥੇ ਰੁਕਦੇ ਆ ਤੇ ਚਾਹ ਦੀ ਪਿਆਲੀ ਸਾਂਝੀ ਕਰਦੇ ਆ ਹਨਾ ਸੁਖਪ੍ਰੀਤ ਨਾਲ।
ਚਾਹ ਪੀਣ ਖੜੇ ਆ ਬਾਈ ਇੱਥੇ ਅਮਨ ਵੈਸ਼ਨੋ ਢਾਬੇ ਬਾਈ ਦੇ, ਪੀਂਦੇ ਆ ਚਾਹ, ਘੜੀ ਆਰਾਮ ਕਰਾਂਗੇ।
ਤੇ ਢਾਬੇ ਤੇ ਰੁਕ ਕੇ ਜਿਹੜੀ ਚਾਹ ਪੀਣ ਲੱਗੇ ਸੀ ਨਾ, ਤੇ ਸੁਖਪ੍ਰੀਤ ਆਪਣੇ ਲਈ ਮੱਠੀਆਂ ਲੈ ਕੇ ਆਇਆ ਹਨਾ। ਤੇ ਯਾਰ ਸਾਈਕਲ 'ਚ ਪਈਆਂ ਦੀਆਂ ਮੱਠੀਆਂ ਨਾ, ਤੇ ਸੁਖਪ੍ਰੀਤ ਕਹਿੰਦਾ ਮੈਂ ਹੀ ਚੱਕ ਕੇ ਲੈ ਕੇ ਆਉਣਾ ਬਾਈ। ਤੇ ਚਲੋ ਮੱਠੀ ਯਾਰ ਚਾਹ ਦਾ ਆਨੰਦ ਲੈ ਕੇ ਫਿਰ ਆਪਾਂ ਜਿਹੜਾ ਇੱਥੋਂ ਸਫ਼ਰ ਦੀ ਸ਼ੁਰੂਆਤ ਕਰਦੇ ਹਾਂ। ਤੇ ਬਾਕੀ ਸਫ਼ਰ ਦਾ ਜਿਹੜਾ ਪਹਿਲਾ ਵੀ ਦਿਨ ਆ ਹਨਾ, ਤੇ ਪੀਂਦੇ ਹਾਂ ਚਾਹ ਤੇ ਫਿਰ ਇੱਥੋਂ ਫਿਰ ਚੱਲਦੇ ਹਾਂ। ਮਿੱਟੀ ਬਹੁਤ ਉੱਡਦੀ ਆ ਤੇ ਅੱਖਾਂ ਦੇ ਵਿੱਚ ਵੀ ਮਿੱਟੀ ਪੈਂਦੀ ਆ ਹਨਾ। ਤੇ ਅੱਗੇ ਜਿਹੜਾ ਸ਼ਹਿਰ ਆਊਗਾ ਉਹ ਤੋਂ ਆਪਾਂ ਐਨਕ ਵੀ ਲੈ ਲਾਂਗੇ ਹਨਾ ਯਾਰ, ਅੱਖਾਂ ਭਰ ਜਾਂਦੀਆਂ ਨੇ ਮਿੱਟੀ ਦੇ ਨਾਲ, ਕਿਉਂਕਿ ਰੋਡ ਦੇ ਉੱਤੇ ਕਾਫੀ ਮਿੱਟੀ ਉੱਡਦੀ ਆ ਹਨਾ, ਗੱਡੀਆਂ ਬਹੁਤ ਤੇਜ਼ ਆਉਂਦੀਆਂ ਨੇ। ਚੱਲਦੇ ਆਂ ਜੀ ਹੁਣ ਆਪਾਂ ਸੁਨਾਮ ਦੀ ਵੱਲ, ਸੁਨਾਮ ਜਾ ਕੇ ਰੁਕਾਂਗੇ ਅਗਲੇ ਸਟਾਪ ਤੇ ਹਨਾ। ਤੇ ਸਾਹਮਣੇ ਬੋਰਡ ਆਇਆ ਜੀ ਸ਼ਹੀਦ ਊਧਮ ਸਿੰਘ ਮਾਰਗ, ਥੋੜੀ ਦੂਰੀ ਤੇ ਜਿਹੜਾ ਸ਼ਹਿਰ ਸੁਨਾਮ ਸਥਿਤ ਹੈ ਨਾ, ਸ਼ਹੀਦ ਊਧਮ ਸਿੰਘ ਜੀ ਦਾ ਸ਼ਹਿਰ ਸੁਨਾਮ। ਤੇ ਆਪਣਾ ਜਿਹੜਾ ਪਾਣੀ ਸਮਾਪਤ ਹੋ ਗਿਆ ਨਾ, ਯਾਨੀ ਕਿ ਪਾਣੀ ਜਿਹੜਾ ਖਤਮ ਹੋ ਗਿਆ, ਤੇ ਆਪਾਂ ਉਰੇ ਰੁਕੇ ਸੀਗੇ। ਇੱਧਰ ਆਪਣੇ ਪੈਟਰੋਲ ਪੰਪ ਆ ਹਨਾ, ਤੇ ਇੱਥੋਂ ਜਿਹੜਾ ਪਾਣੀ ਭਰ ਕੇ ਲੈ ਕੇ ਆਉਣੇ ਆ। ਤੇ ਆਪਾਂ ਸਰਦਾਰ ਊਧਮ ਸਿੰਘ ਜੀ ਦੇ ਸ਼ਹਿਰ ਸੁਨਾਮ ਦੇ ਵਿੱਚ ਪਹੁੰਚ ਚੁੱਕੇ ਆ ਨਾ। ਤੇ ਇੱਥੋਂ ਜਿਹੜਾ ਆਪਾਂ ਨੇ ਮਾਨਸਾ ਦੀ ਵੱਲ ਜਾਣਾ, ਉਹ ਸਾਹਮਣੇ ਜਿਹੜਾ ਬੋਰਡ ਲੱਗਿਆ ਹੋਇਆ ਨਾ, ਮਾਨਸਾ ਨੂੰ ਜਾਣ ਦੇ ਲਈ ਆਪਾਂ ਨੂੰ ਸੱਜੇ ਪਾਸੇ ਮੁੜਨਾ ਪੈਣਾ ਨਾ। ਤੇ ਛਿਆਲੀ ਕਿਲੋਮੀਟਰ ਦੀ ਦੂਰੀ ਤੇ ਸਥਿਤ ਆ ਜੀ ਸ਼ਹਿਰ ਮਾਨਸਾ। ਤੇ ਆਹ ਸਾਹਮਣੇ ਜਿਹੜਾ ਚੌਂਕ ਦੇ ਵਿੱਚ ਸਰਦਾਰ ਊਧਮ ਸਿੰਘ ਜੀ ਦਾ ਜਿਹੜਾ ਸਟੈਚੂ ਬਣਿਆ ਹੋਇਆ ਹੈ ਨਾ, ਤੇ ਇੱਥੋਂ ਜਿਹੜੇ ਆਪਾਂ ਸੱਜੇ ਹੱਥ ਮੁੜਾਂਗੇ ਤੇ ਇਹ ਜਿਹੜਾ ਰੋਡ ਆ ਮਾਨਸਾ ਦੀ ਵੱਲ ਜਾਊਗਾ।
ਸਕੂਲਾਂ ਨੂੰ ਛੁੱਟੀ ਹੋ ਚੁੱਕੀ ਆ ਨਾ, ਸਮਾਂ ਜਿਹੜਾ ਤਿੰਨ ਵਜੇ ਦਾ ਹੋ ਚੁੱਕਿਆ। ਤੇ ਕਿਹੜਾ ਏਰੀਆ ਬਾਈ?
ਨਾਮ ਹੀ ਹੈ
ਅੱਛਾ, ਸੁਨਾਮ ਦੀ ਰਹਿਣ ਵਾਲੇ ਹੋ। ਹੈ ਕੀ ਨਾਮ ਕੀ ਆ? ਜਸਵੀਰ। ਕਿਹੜੀ ਕਲਾਸ ਚ ਪੜ੍ਹਦਾ? ਏਟਥ ਕਲਾਸ ਚ ਪੜ੍ਹਦਾ ਹੈ। ਤੇ ਇਧਰੋਂ ਫਿਰ ਆਪਣੇ ਘਰ ਨੂੰ ਜਾ ਰਿਹਾ ਹੁਣ ਨਾ?
ਹਾਂ, ਆਪਣੇ ਘਰ ਨੂੰ ਜਾ ਰਿਹਾ।
ਕਿੰਨੇ ਵਜੇ ਛੁੱਟੀ ਹੁੰਦੀ ਆ?
ਹੁਣ ਦੋ ਪੰਜਾਹ ਤੇ ਹੁੰਦੀ ਆ।
ਅੱਛਾ ਅੱਛਾ, ਦੋ ਪੰਜਾਹ ਤੇ ਹੁੰਦੀ ਆ। ਤੇ ਹੁਣ ਜਿਹੜਾ ਘਰ ਨੂੰ ਜਾ ਰਿਹਾ ਨਾ ਸਕੂਲ ਤੋਂ ਤੂੰ, ਠੀਕ ਆ। ਤੇ ਕਿੰਨੇ ਕਿਲੋਮੀਟਰ ਪੈ ਜਾਂਦਾ ਤੈਨੂੰ ਸੁਨਾਮ ਸਕੂਲ ਆ ਜਿਹੜਾ?
ਆ ਮੈਨੂੰ ਤਿੰਨ ਕਿਲੋਮੀਟਰ ਪੈ ਜਾਂਦਾ।
ਅੱਛਾ, ਹੋਰਾਂ ਨੂੰ ਕਰ ਲਾ। ਠੀਕ ਆ, ਫਿਰ ਡੇਲੀ ਅਪ ਡਾਊਨ ਸਾਈਕਲ ਤੇ ਹੀ ਕਰਦਾ ਹੈ?
ਹਾਂ।
ਤੇ ਭੀਖੀ ਸ਼ਹਿਰ ਦੀ ਜਿਹੜੀ ਇੱਥੋਂ ਦੂਰੀ ਆ ਸਤਾਈ ਕਿਲੋਮੀਟਰ ਦੀ ਦੂਰੀ ਤੇ ਸਥਿਤ ਆ ਸ਼ਹਿਰ ਭੀਖੀ। ਤੇ ਆਹ ਸਾਹਮਣੇ ਬੋਰਡ ਲੱਗਿਆ ਹੋਇਆ ਤੇ ਸੱਜੇ ਹੱਥ ਜਿਹੜਾ ਰਸਤਾ ਜਾਂਦਾ ਪਿੰਡ ਨਮੋਲ ਨੂੰ, ਤੇ ਆਹ ਬੋਰਡ ਦੇ ਉੱਤੇ ਲਿਖਿਆ ਹੋਇਆ ਨਮੋਲ। ਤੇ ਅੱਗੇ ਆਪਾਂ ਨੂੰ ਜਿਹੜਾ ਅਗਲਾ ਸ਼ਹਿਰ ਆਉਣਾ ਤਾਂ ਉਹ ਭੀਖੀ ਆਊਗਾ ਨਾ। ਭੀਖੀ ਸ਼ਹਿਰ ਤੋਂ ਅੱਗੇ ਫਿਰ ਆਪਾਂ ਦੇਖਦੇ ਹਾਂ ਵੀ ਮਾਨਸੇ ਜਾਵਾਂ ਪਹੁੰਚਾਂਗੇ ਜਾਂ ਨਹੀਂ ਹੈ ਨਾ। ਜੇ ਤਾਂ ਟਾਈਮ ਰਹਿ ਗਿਆ ਯਾਰ ਫਿਰ ਤਾਂ ਜ਼ਰੂਰ ਆਪਾਂ ਮਾਨਸੇ ਦੀ ਵੱਲ ਜਾਵਾਂਗੇ ਨਾ, ਨਹੀਂ ਫਿਰ ਜਿਹੜਾ ਭੀਖੀ ਆਪਾਂ ਅੱਜ ਦੀ ਸਟੇ ਕਰਾਂਗੇ ਹਨਾ। ਆਪਾਂ ਜਿਹੜਾ ਅਮਨ ਢਾਬੇ ਤੋਂ ਚਾਹ ਪੀ ਕੇ ਚੱਲੇ ਆ ਨਾ, ਤੇ ਹੁਣ ਯਾਰ ਸ਼ਾਮ ਹੋ ਗਈ, ਥੋੜਾ ਹਨੇਰਾ ਹੋ ਗਿਆ ਨਾ, ਕਿਉਂਕਿ ਸਮਾਂ ਜਿਹੜਾ ਸ਼ਾਮ ਦੇ ਪੰਜ ਵਜੇ ਦਾ ਹੋ ਚੁੱਕਿਆ ਹਨਾ। ਤੇ ਹੁਣ ਫਿਰ ਆਪਾਂ ਜਿਹੜੀ ਜੈਕਟ ਪਾਵਾਂਗੇ ਤੇ ਨਾਲ ਜਿਹੜੀ ਲੋਅਰ ਪਾਵਾਂਗੇ ਹਨਾ, ਤੇ ਬਸ ਸਤਾਰਾਂ ਅਠਾਰਾਂ ਕਿਲੋਮੀਟਰ ਦਾ ਜਿਹੜਾ ਸਫ਼ਰ ਆਪਾਂ ਤੈਅ ਕਰਕੇ ਭੀਖੀ ਪਹੁੰਚ ਜਾਵਾਂਗੇ।
ਤੇ ਭੀਖੀ ਸ਼ਹਿਰ ਵਿੱਚ ਅੱਜ
ਆਪਾਂ ਅੱਜ ਦੀ ਸਟੇ ਕਰਾਂਗੇ ਨਾ, ਤੇ ਫਿਰ ਕੱਲ ਨੂੰ ਜਿਹੜਾ ਉੱਥੋਂ ਅੱਗੇ ਦਾ ਸਫ਼ਰ ਆਪਾਂ ਕਰਾਂਗੇ ਸਟਾਰਟ। ਠੀਕ ਆ ਜੀ। ਤੇ ਆਪਾਂ ਜਿਹੜਾ ਚੀਮਾ ਮੰਡੀ ਕ੍ਰਾਸ ਕਰ ਰਹੇ ਆ ਨਾ, ਚੀਮਾ ਮੰਡੀ ਦਾ ਬਾਜ਼ਾਰ ਜਿਹੜਾ ਕਾਫੀ ਵੱਡਾ ਬਣਿਆ ਹੋਇਆ ਨਾ।
ਤੇ ਆਪਾਂ ਭੀਖੀ ਤੋਂ ਦੋ ਕੁ ਕਿਲੋਮੀਟਰ ਦੂਰ ਰੁਕੇ ਆ ਨਾ, ਦੋ ਕੁ ਕਿਲੋਮੀਟਰ ਦੀ ਦੂਰੀ ਤੇ ਜਿਹੜੇ ਗੁਰਦੁਆਰਾ ਸਾਹਿਬ ਸਥਿਤ ਨੇ ਤੇ ਦਾ ਹੈਰੀਟੇਜ ਇੰਟਰਨੈਸ਼ਨਲ ਸਕੂਲ ਭੀਖੀ, ਭੀਖੀ ਦੇ ਅੱਜ ਦਾ ਦਾ ਹੈਰੀਟੇਜ ਇੰਟਰਨੈਸ਼ਨਲ ਸਕੂਲ ਹੈ, ਇੱਥੇ ਰੁਕੇ ਆ। ਤੇ ਸ਼ਰਟ ਕੱਢ ਕੇ ਆਪਾਂ ਨੇ ਜਿਹੜਾ ਹਨਾ ਲੋਅਰ ਵਗੈਰਾ ਪਾ ਲਈ ਹੈ ਨਾ, ਤੇ ਗੁਰਦੁਆਰਾ ਸਾਹਿਬ ਜਾਵਾਂਗੇ ਤੇ ਨਾਲ ਰਿਫਲੈਕਟਰ ਆਪਾਂ ਨੇ ਪਾ ਲਿਆ ਨਾ, ਕਿਉਂਕਿ ਯਾਰ ਲਾਈਟਾਂ ਕਾਫੀ ਹੁੰਦੀਆਂ ਨੇ ਨਾ, ਕਈ ਵਾਰ ਯਾਰ ਗੱਡੀ ਦੇ ਵਿੱਚ ਨਹੀਂ ਦਿਖਦਾ ਹਨਾ, ਤੇ ਫਿਰ ਇਹਦੇ ਨਾਲ ਜਿਹੜਾ ਦਿਖ ਜਾਂਦਾ ਬੰਦਾ ਨਾ ਵੀ ਸਾਈਕਲ ਤੇ ਜਾਂਦਾ, ਤੇ ਇਹਦੇ ਕਰਕੇ ਜਿਹੜੇ ਆਪਾਂ ਨੇ ਇਹ ਰਿਫਲੈਕਟਰ ਵੀ ਪਾ ਲਏ ਤੇ ਨਾਲ ਜਿਹੜੇ ਆਪਾਂ ਨੇ ਲੋਅਰਾਂ ਪਾ ਲਈਆਂ। ਤੇ ਹੁਣ ਇੱਥੇ ਚੱਲਦੇ ਆ, ਦੇਖਦੇ ਆ, ਜਾਂ ਤਾਂ ਫਿਰ ਗੁਰਦੁਆਰਾ ਸਾਹਿਬ ਰਹਾਂਗੇ, ਨਹੀਂ ਫਿਰ ਹਾਂ ਟੈਂਟ ਲਾਵਾਂਗੇ, ਦੇਖਦੇ ਆ ਜੀ।
ਤੇ ਆਪਾਂ ਸ਼ਹਿਰ ਭੀਖੀ ਪਹੁੰਚ ਗਏ ਹਨਾ, ਤੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਆਪਾਂ ਨੂੰ ਰੂਮ ਮਿਲ ਗਿਆ, ਤੇ ਆਪਣੇ ਸਾਈਕਲ ਇੱਧਰ ਖੜੇ ਨੇ ਨਾ, ਸਮਾਨ ਨਾਲ ਲੱਦੇ ਸਾਈਕਲ ਖੜੇ ਨੇ, ਤੇ ਰੂਮ ਦੇ ਵਿੱਚ ਹੀ ਆਪਾਂ ਜਿਹੜੇ ਸਾਈਕਲ ਲਗਾ ਲਾਂਗੇ ਹਨਾ। ਤੇ ਅੱਜ ਤਰੀਕ ਹੈਗੀ ਇਕੱਤੀ ਅਕਤੂਬਰ ਦੋ ਹਜ਼ਾਰ ਪੱਚੀ, ਇਕੱਤੀ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਜਿਹੜਾ ਇਹ ਸਫ਼ਰ ਆਪਾਂ ਨੇ ਸਟਾਰਟ ਕੀਤਾ। ਜਦੋਂ ਸਵੇਰੇ ਆਪਾਂ ਨੇ ਸਫ਼ਰ ਸਟਾਰਟ ਕੀਤਾ ਸੀ ਤਾਂ ਜਿਹੜੀ ਮੈਂ ਤੁਹਾਨੂੰ ਤਰੀਕ ਦੱਸਣੀ ਭੁੱਲ ਗਿਆ ਸੀਗਾ ਹਨਾ, ਤੇ ਉਦੋਂ ਯਾਦ ਨਹੀਂ ਆਇਆ।
ਤੇ ਇੱਥੇ ਆਪਾਂ ਨੂੰ ਆਹ ਜਿਹੜਾ ਰੂਮ ਮਿਲ ਗਿਆ ਹਨਾ, ਤੇ ਬਾਬਾ ਜੀ ਕਹਿੰਦੇ ਵੀ ਜਿਹੜੇ ਤੁਸੀਂ ਸਾਈਕਲ ਆਪਣੇ ਰੂਮ ਦੇ ਅੰਦਰ ਹੀ ਲਗਾ ਲਓ ਹਨਾ। ਤੇ ਆਪਾਂ ਜਿਹੜੇ ਸਾਈਕਲ ਰੂਮ ਦੇ ਅੰਦਰ ਹੀ ਵਾੜ ਰਹੇ ਹਾਂ ਤੇ ਇੱਥੇ ਜਿਹੜਾ ਰੂਮ ਦੇ ਅੰਦਰ ਹੀ ਆਪਾਂ ਸਾਈਕਲ ਖੜਾਵਾਂਗੇ ਹਨਾ। ਸਾਈਕਲ ਆਪਣੇ ਜਿਹੜੇ ਅੰਦਰ ਹੀ ਲੱਗ ਜਾਣਗੇ ਤੇ ਆਪਾਂ ਨੂੰ ਜਿਹੜੀ ਟੈਨਸ਼ਨ ਵੀ ਨਹੀਂ ਰਹੂਗੀ ਨਾ ਸਾਈਕਲਾਂ ਦੀ।
ਹਾਂਜੀ ਬਾਈ। Nona ਦਾ ਲੋਕ ਇੱਥੋਂ ਲੈ ਆ ਇਹਦਾ ਲੋਕ ਘਰੇ, ਤੇ ਮੈਂ ਭੁੱਲ ਗਿਆ ਆਪਣੇ ਜਿੰਦੇ ਦਾ ਨੰਬਰ, ਨੰਬਰ ਆ ਜਾਂਦਾ ਇਹਦਾ ਚਾਬੀ ਵਾਲਾ ਸੀ। ਤੇ ਮੈਨੂੰ ਮੇਰੀ ਤਾਂ ਸਲਾਹ ਇਹ ਆ ਭਾਈ ਚਾਬੀ ਵਾਲਾ ਜਿੰਦਾ ਲਿਆ ਕਰੋ, ਚਾਬੀਆਂ ਦੋ ਹੁੰਦੀਆਂ ਨੇ, ਬੰਦਾ ਖੋਲ ਤਾਂ ਲਊਗਾ।
ਇਹ ਲੈ
ਤੇ ਆਹ ਹੁਣ ਨੰਬਰ ਵਾਲਾ ਜਿੰਦਾ ਮੈਨੂੰ ਯਾਦ ਨਹੀਂ, ਫੋਟੋ ਜਿਹੜੀ ਮੈਂ ਖਿੱਚੀ ਸੀ ਜਿਹੜਾ ਉਹਦੇ ਨਾਲ ਕਾਰਡ ਜਾਣਾ ਹੁੰਦਾ। ਤੇ ਇਹ ਮੈਨੂੰ ਲੱਗਦਾ ਹੁਣ ਜਿੰਦਾ ਆਪਾਂ ਨੂੰ ਨਵਾਂ ਹੀ ਲੈਣਾ ਪਊ। ਆਪਾਂ ਐਂ ਕਰਾਂਗੇ, ਵੱਡਾ ਲੈ ਲਾਂਗੇ ਜਿੰਦਾ ਜਿਹੜਾ ਦੋ ਘੰਟੇ ਦਾ।
ਚਲੋ ਕੋਈ ਨਹੀਂ, ਚਲੋ ਕੋਈ ਨਹੀਂ, ਦੇਖਦੇ ਹਾਂ ਬਾਕੀ ਹੈ ਨਾ। ਤੇ ਆਪਾਂ ਨੂੰ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਰੂਮ ਮਿਲ ਗਿਆ ਸੀ ਨਾ, ਤੇ ਅੱਜ ਰਾਤ ਜਿਹੜੀ ਇੱਥੇ ਰੈਸਟ ਕਰਾਂਗੇ ਤੇ ਸਵੇਰੇ ਇੱਥੋਂ ਜਿਹੜਾ ਅੱਗੇ ਦਾ ਸਫ਼ਰ ਸਟਾਰਟ ਕਰਾਂਗੇ ਨਾ, ਤੇ ਸਵੇਰੇ ਜਿਹੜੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਾਂਗੇ। ਤੇ ਹੁਣ ਇੱਥੇ ਜਿਹੜਾ ਬਲੌਗ the and ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਜੇਕਰ ਆਪਣੇ ਚੈਨਲ ਤੇ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਮਿਲਦੇ ਹਾਂ ਕੱਲ ਨੂੰ ਤੁਹਾਨੂੰ ਨਵੇਂ ਬਲੌਗ ਦੇ ਨਾਲ।